ਇੱਕ ਵਿਅਕਤੀ ਦਾ ਘਰ ਜੰਗਲ ਦੇ ਨਜ਼ਦੀਕ ਹੁੰਦਾ। ਉਹ ਵਿਅਕਤੀ ਕੰਮ ਦੇ ਲਈ ਸ਼ਹਿਰ ਚਲਾ ਜਾਂਦਾ ਤੇ ਗਾਂ ਪਿੱਛੋਂ ਖੁੱਲ੍ਹ ਜਾਂਦੀ ਆ। ਗਾਂ ਚਰਦੀ ਚਰਦੀ ਜੰਗਲ ਦੇ ਅੰਦਰ ਚਲੀ ਜਾਂਦੀ ਆ ਤੇ ਸ਼ੇਰ ਕੁਝ ਦਿਨਾਂ ਦਾ ਭੁੱਖਾ ਹੁੰਦਾ ਤੇ ਸ਼ੇਰ ਨੂੰ ਜਦੋਂ ਪਤਾ ਲੱਗਦਾਗਾ, ਉਹ ਗਾਂ ਦੇ ਪਿੱਛੇ ਦੌੜਨ ਲੱਗ ਜਾਂਦਾ ਤੇ ਗਾਂ ਮੂਹਰੇ ਮੂਹਰੇ ਦੌੜਦੀ ਜਾਂਦੀ ਆ ਤੇ ਗਾਹਾਂ ਗਾਂ ਜੰਗਲ ਵਿੱਚ ਦਲਦਲ ਦੇ ਵਿੱਚ ਵੜ ਜਾਂਦੀ ਆ ਤੇ ਪਿੱਛੇ ਸ਼ੇਰ ਦਲਦਲ ਦੇ ਵਿੱਚ ਵੜ ਜਾਂਦਾ। ਦੋਹਾਂ ਤੋਂ ਨਿਕਲਿਆ ਨਹੀਂ ਜਾਂਦਾ। ਪੰਜ ਪੰਜ ਫੁੱਟ ਦਾ ਫਾਸਲਾ ਹੁੰਦਾ ਦੋਹਾਂ ਦੇ ਵਿਚਕਾਰ ਤੇ ਗਾਂ ਬਹੁਤ ਜ਼ਿਆਦਾ ਖੁਸ਼ ਹੁੰਦੀ ਆ ਤੇ ਉੱਚੀ ਉੱਚੀ ਹੱਸਦੀ ਆ। ਤੇ ਜੰਗਲ ਪੁ- ਉਹ ਸ਼ੇਰ ਪੁੱਛਦਾ ਵੀ ਤੇਰੀ ਮੌਤ ਤੇਰੇ ਨਾਲ ਖੜੀ ਆ, ਤੈਨੂੰ ਖੁਸ਼ੀ ਕਿਹੜੀ ਗੱਲ ਦੀ ਚੜ੍ਹੀ ਆ? ਸ਼ੇਰ ਤੋਂ ਪੁੱਛਦੀ ਆ ਵੀ ਤੇਰਾ ਕੋਈ ਮਾਲਕ ਹੈਗਾ? ਸ਼ੇਰ ਕਹਿੰਦਾ ਮੈਂ ਹੀ ਸਾਰਿਆਂ ਦਾ ਮਾਲਕ ਆ, ਜਦੋਂ ਜੰਗਲ ਦਾ ਰਾਜਾ ਗਾ, ਮੇਰਾ ਮਾਲਕ ਕੌਣ ਹੋਊਗਾ? ਤੇ ਗਾਂ ਕਹਿੰਦੀ ਆ ਮੇਰਾ ਮਾਲਕ ਆ, ਜਦੋਂ ਆ ਗਿਆ ਉਹ ਘੰਟੇ ਕੁ ਤੱਕ ਮੈਨੂੰ ਭਾਲ ਕੇ ਇੱਥੋਂ ਲੈ ਜਾਊਗਾ, ਪਰ ਤੂੰ ਇਹ ਦਲਦਲ ਦੇ ਵਿੱਚ ਫਸ ਕੇ ਹੀ ਮਰੇਂਗਾ। ਜਦੋਂ ਤੂੰ ਭੁੱਖਾ ਹੋਇਆ, ਤੈਨੂੰ ਇੱਥੇ ਕੁਝ ਵੀ ਖਾਣ ਨੂੰ ਨਹੀਂ ਮਿਲਣਾ। ਤੇ ਸ਼ੇਰ ਉੱਚੀ ਉੱਚੀ ਰੋਣ ਲੱਗ ਜਾਂਦਾ। ਇਸ ਲਈ ਕਹਿੰਦੇ ਆ ਹਰ ਇੱਕ ਦਾ ਗੁਰੂ ਅਤੇ ਮਾਲਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਵੀ ਉਹ ਗਲਤ ਰਸਤੇ ਤੇ ਜਾਵੇ, ਉਹਨੂੰ ਸਮਝਾਇਆ ਜਾ ਸਕੇ ਤੇ ਉਹਨੂੰ ਆਪ ਮੁਸ਼ਕਲ ਦੇ ਵਿੱਚੋਂ ਕੱਢ ਸਕੇ। ਦੇਖੋ, ਜਿਹਦਾ ਮ- ਗੁਰੂ ਜਾਂ ਮਾਲਕ ਨਹੀਂ ਹੁੰਦਾ, ਦੇਖੋ ਉਹ ਉੱਥੇ ਹੀ ਤੜਫ ਤੜਫ ਕੇ ਮਰ ਜਾਂਦਾ ਤੇ ਗਲਤ ਰਸਤੇ ਤੇ ਪੈ ਜਾਂਦਾ।